ਵਿਧਾਨ ਸਭਾ ਸੈਸ਼ਨ ਦਾ ਅੱਜ ਦੂਜਾ ਦਿਨ ਹੈ ਤੇ ਅੱਜ ਸੀਐਮ ਭਗਵੰਤ ਮਾਨ ਦੇ ਵੱਲੋਂ ਬਹੁਤ ਵੱਡੇ ਵੱਡੇ ਬਿਆਨ ਵੀ ਦਿੱਤੇ ਗਏ ਨੇ, ਵਿਰੋਧੀ ਜਿਹੜੇ ਕਿ ਆਹਮੋ ਸਾਹਮਣੇ ਵੀ ਹੋਏ ਨੇ। ਇਸੇ ਦਰਮਿਆਨ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਬਹੁਤ ਹੀ ਧਾਕੜ ਸਪੀਚ ਦਿੱਤੀ ਗਈ ਹੈ, ਕਿ ਕੁਝ ਬਿਆਨ ਦਿੱਤਾ ਗਿਆ ਉਹ ਵੀ ਤੁਹਾਨੂੰ ਅ, ਜ਼ਰੂਰ ਦੱਸਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਅ, ਜੋ ਕਿ ਧਾਰਮਿਕ ਬੇਅਦਬੀਆਂ ਨੂੰ ਲੈ ਕੇ ਇੱਕ ਬਿੱਲ ਜਿਹੜਾ ਕਿ ਪੇਸ਼ ਹੋਣ ਵਾਲਾ ਹੈਗਾ ਤੇ ਹੋਰ ਵੀ ਕਈ ਬਿੱਲ ਪ- ਜਿਹੜੇ ਕਿ ਪੇਸ਼ ਹੋਏ ਨੇ ਤੇ ਅ, ਕੁਝ ਜਿਹੜੇ ਕਿ ਤੁਹਾਨੂੰ ਦੱਸ ਦਈਏ ਕਿ ਇਹਨਾਂ ਵਿਚਾਲੇ ਜਿਹੜੇ ਲੀਡਰਸ ਹੈ ਕਿ ਲੀਡਰ ਉਹਨਾਂ ਦੇ ਵਿਚਕਾਰ ਕਾਫੀ ਅ, ਤੂ ਤੂ ਮੈਂ ਮੈਂ ਵੀ ਹੋਈ ਹੈ। ਤਾਂ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦਾ ਅੱਜ ਦੂਜਾ ਦਿਨ ਹੈ। ਅੱਜ ਸਰਕਾਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਸੰਬੰਧੀ ਇੱਕ ਮਹੱਤਵਪੂਰਨ ਅ, ਜੋ ਕਿ ਖਰੜਾ ਬਿੱਲ ਪੇਸ਼ ਕਰੇਗੀ ਤੇ ਇਸ ਤੋਂ ਇਲਾਵਾ ਡੈਮਾਂ ਦੀ ਸੁਰੱਖਿਆ ਤੋਂ ਸੀ I S F ਨੂੰ ਹਟਾਉਣ ਸੰਬੰਧੀ ਪੰਜ ਬਿੱਲ ਪੇਸ਼ ਕੀਤੇ ਜਾਣਗੇ। ਤਾਂ ਸੈਸ਼ਨ ਦੀ ਸ਼ੁਰੂਆਤ ਹੰਗਾਮੇ ਦੇ ਨਾਲ ਹੋਈ ਹੈ। ਤਾਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਦੱਸਿਆ ਹੈਗਾ ਕਿ ਸੈਸ਼ਨ ਦਾ ਸਮਾਂ ਜੋ ਕਿ ਪੰਦਰਾਂ ਜੁਲਾਈ ਤੱਕ ਵਧਾ ਦਿੱਤਾ ਗਿਆ ਹੈਗਾ, ਯਾਨੀ ਕਿ ਅੱਜ ਗਿਆਰਾਂ ਤਰੀਕ ਹੈ ਤੇ ਚਾਰ ਦਿਨ ਹੋਰ ਸੈਸ਼ਨ ਜਿਹੜਾ ਕਿ ਚੱਲੇਗਾ। ਤੇ ਦੱਸ ਦਈਏ ਕਿ ਵਧਾ ਦਿੱਤਾ ਗਿਆ ਸਮਾਂ ਜਿਹੜਾ ਕਿ ਵਧਾ ਦਿੱਤਾ ਗਿਆ ਹੈ। ਹਾਲਾਂਕਿ ਕੱਲ੍ਹ ਵੀ ਅ, ਜਿਹੜਾ ਕਿ ਸੈਸ਼ਨ ਹੋਇਆ ਸੀਗਾ ਪਰ ਮੁਲਤਵੀ ਕਰ ਦਿੱਤਾ ਅੱਜ। ਤੇ ਇਸ ਮੌਕੇ ਤੁਹਾਨੂੰ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਨੇ ਵਿਧਾਨ ਸਭਾ ਦੇ ਵਿੱਚ ਸੰਬੋਧਨ ਕਰਦਿਆਂ ਕਿਹਾ ਹੈਗਾ ਕਿ ਮੈਂ ਕੇਂਦਰ ਨੂੰ ਕਿਹਾ ਹੈਗਾ ਕਿ ਟਰੰਪ ਦੇ ਇਸ਼ਾਰੇ ਦੇ ਉੱਤੇ ਸਿੰਧੂ ਜਲ ਸਮਝੌਤੇ ਨੂੰ ਮੁੜ ਬਹਾਲ ਨਾ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਪਾਣੀ ਪੰਜਾਬ ਦੇ ਵਿੱਚ ਆਵੇਗਾ ਤਾਂ ਅਸੀਂ ਅੱਗੇ ਹਰਿਆਣਾ ਨੂੰ ਦਵਾਂਗੇ। ਇਸ ਮੌਕੇ ਦੇ ਉੱਤੇ ਉਹਨਾਂ ਨੇ ਕਿਹਾ ਹੈਗਾ ਕਿ ਬੀਬੀਐਮਬੀ ਪੰਜਾਬ ਸੱਠ ਪ੍ਰਤੀਸ਼ਤ ਖਰਚਾ ਝੱਲਦਾ ਹੈ, ਪਰ ਇਹ ਸਾਡੇ ਵਿਰੁੱਧ ਹਾਈ ਕੋਰਟ ਜਾਂਦਾ ਹੈ, ਤਾਂ ਇਹ ਇੱਕ ਧਿਰ ਦੇ ਵਜੋਂ ਅਦਾਲਤ ਦੇ ਵਿੱਚ ਕਿਵੇਂ ਜਾ ਸਕਦਾ ਹੈ? ਇਸ ਦੇ ਨਾਲ ਹੀ ਅਸੀਂ ਉਸ ਵਕੀਲ ਦੇ ਖਰਚੇ ਦਾ ਸੱਠ ਪ੍ਰਤੀਸ਼ਤ ਵੀ ਝੱਲ ਰਹੇ ਹਾਂ ਜਿਸ ਨੂੰ ਸਾਡੇ ਵਿਰੁੱਧ ਅਦਾਲਤ ਦੇ ਵਿੱਚ ਖੜਾ ਕੀਤਾ ਗਿਆ ਹੈ। ਜਦੋਂ ਪਠਾਨਕੋਟ ਹਮਲਾ ਹੋਇਆ ਤਾਂ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਸੱਤਾ ਦੇ ਵਿੱਚ ਸੀਗੀ। ਢਾਈ ਮਹੀਨਿਆਂ ਬਾਅਦ ਕੇਂਦਰ ਨੇ ਸਾਢੇ ਸੱਤ ਕਰੋੜ ਦਾ ਬਿੱਲ ਭੇਜਿਆ ਸੀਗਾ। ਤਾਂ ਕੇਂਦਰ ਨੇ ਕਿਹਾ ਹੈਗਾ ਕਿ ਅਸੀਂ ਤੁਹਾਨੂੰ ਨੀਮ ਫੌਜੀ ਦਿੱਤੇ ਨੇ, ਉਸ ਸਮੇਂ ਕਾਂਗਰਸ ਦੇ ਲੋਕ ਨਹੀਂ। ਮੈਂ ਕੇਂਦਰੀ ਰੱਖਿਆ ਮੰਤਰੀ ਕੋਲ ਗਿਆ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਫੌਜ ਦੇ ਮੁੰਡੇ ਸਾਡੇ ਹਨ ਅਤੇ ਸਾਨੂੰ ਕਿਰਾਏ ਦੇ ਉੱਤੇ ਨੀਮ ਫੌਜੀ ਮਿਲਣਗੇ। ਮੈਂ ਰੱਖਿਆ ਮੰਤਰੀ ਨੂੰ ਕਿਹਾ ਕਿ ਉਹ ਪੰਜਾਬ ਦੇ ਉੱਤੇ ਹਮਲਾ ਕਰਨ ਨਹੀਂ ਆਏ ਸਨ, ਉਹ Delhi ਦੇ ਉੱਤੇ ਹਮਲਾ ਕਰਨ ਆਏ ਸਨ। ਅਸੀਂ ਉਹਨਾਂ ਨੂੰ ਪੰਜਾਬ ਰੋਕਿਆ ਸੀਗਾ। ਤਾਂ ਸੀਐਮ ਭਗਵੰਤ ਮਾਨ ਨੇ ਅੱਗੇ ਕਿਹਾ ਹੈਗਾ ਕਿ ਤੁਸੀਂ ਸਾਨੂੰ ਮਰਨ ਲਈ ਰੱਖਿਆ ਹੈ, ਲੜਾਈ ਕਿਤੇ ਹੋਰ ਹੁੰਦੀ ਹੈ। ਫਾਜ਼ਿਲਕਾ ਦੇ ਵਿੱਚ ਮਿਜ਼ਾਈਲਾਂ ਡਿੱਗੀਆਂ ਨੇ ਤੇ ਉਹ ਸੋਚਦੇ ਨੇ ਕਿ ਅਸੀਂ ਭੇਡਾਂ ਬੱਕਰੀਆਂ ਵਾਂਗ ਹਾਂ। ਪਹਿਲਾਂ ਤੁਸੀਂ ਸਾਨੂੰ ਸਰਦਾਰ ਕਹਿੰਦੇ ਹੋ ਅਤੇ ਫਿਰ ਤੁਸੀਂ ਸਾਨੂੰ ਗੱਦਾਰ ਕਹਿੰਦੇ ਹੋ। ਕੀ ਸਾਨੂੰ ਪ੍ਰਧਾਨ ਮੰਤਰੀ ਤੋਂ ਪੁੱਛਣ ਦਾ ਅਧਿਕਾਰ ਨਹੀਂ ਹੈ ਕਿ ਸਾਡੀ ਵਿਦੇਸ਼ ਨੀਤੀ ਕੀ ਹੈ? ਜਦੋਂ ਪਾਕਿਸਤਾਨ ਦੇ ਉੱਤੇ ਪਾਕਿਸਤਾਨ ਨੇ ਹਮਲਾ ਕੀਤਾ ਸੀ, ਉਸ ਸਮੇਂ ਕਿੰਨੇ ਦੇਸ਼ ਸਾਡੇ ਨਾਲ ਖੜੇ ਸਨ? ਜੇ ਤੁਸੀਂ ਰੂਸ ਤੇ ਯੂਕਰੇਨ ਦੇ ਵਿਚਕਾਰ ਜੰਗ ਨੂੰ ਰੋਕ ਸਕਦੇ ਹੋ ਤਾਂ ਤੁਸੀਂ ਦੋਵਾਂ ਰਾਜਾਂ ਦਾ ਮਸਲਾ ਕਿਉਂ ਨਹੀਂ ਹੱਲ ਕਰ ਸਕਦੇ? ਇਹ ਸਾਰੇ ਬਿਆਨ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਨੇ ਅ, ਸੈਸ਼ਨ ਦੇ ਵਿੱਚ ਸੰਬੋਧਨ ਕਰਦੇ ਹੋਏ ਕਿਹਾ। ਉਹਨਾਂ ਨੇ ਹੋਰ ਅ, ਅੱਗੇ ਕਹਿੰਦੇ ਹੋਏ ਕਹਿੰਦੇ ਨੇ ਕਿ ਉਹ ਚੰਦਰਯਾਨ ਦੇ ਬਾਰੇ ਗੱਲ ਕਰਦੇ ਨੇ, ਪਰ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋ ਰਹੇ। ਉਹ ਵਿਸ਼ਵ ਗੁਰੂ ਬਣਨ ਦੀ ਗੱਲ ਕਰਦੇ ਨੇ, ਪਰ ਉਹਨਾਂ ਨੂੰ ਕੋਈ ਸੱਦਾ ਨਹੀਂ ਦਿੰਦਾ। ਇਸ ਮੌਕੇ ਦੇ ਉੱਤੇ ਸੀਐਮ ਭਗਵੰਤ ਮਾਨ ਨੇ ਕਿਹਾ ਹੈਗਾ ਕਿ ਅਸੀਂ ਦੇਸ਼ ਨੂੰ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਅਨਾਜ ਦਿੰਦੇ ਹਾਂ। ਪੰਜਾਬ ਤੇ ਹਰਿਆਣਾ ਨੇ ਹਰਿਆਣਾ ਜੇ ਅੰਨ ਪੈਦਾ ਨਾ ਕਰੇ ਤਾਂ ਦੇਸ਼ ਭੁੱਖ ਨਾਲ ਮਰ ਜਾਵੇਗਾ, ਪਰ ਇਹ ਸਾਨੂੰ ਪਾਣੀ ਦੇ ਮੁੱਦੇ ਦੇ ਉੱਤੇ ਲੜਾ ਰਹੇ ਨੇ, ਅਸੀਂ ਤਾਂ ਦੋਵੇਂ ਭਰਾ ਹਨ। ਇਸ ਮੌਕੇ ਦੇ ਉੱਤੇ ਦਿਲਜੀਤ ਬਾਬਤ ਬਾਰੇ ਵੀ ਗੱਲ ਕਰਦੇ ਹੋਏ ਦੱਸਦੇ ਕਿ ਦਿਲਜੀਤ ਦੋਸਾਂਝ ਦੇ ਬਾਰੇ ਵੀ ਗੱਲ ਕੀਤੀ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਹੈਗਾ ਕਿ ਦਿਲਜੀਤ ਦੀ ਫਿਲਮ ਪਹਿਲਗਾਮ ਅੱਤਵਾਦੀ ਹਮਲੇ ਤੋਂ ਪਹਿਲਾਂ ਸ਼ੂਟ ਕੀਤੀ ਗਈ ਸੀ। ਇਸ ਦੇ ਵਿੱਚ ਇੱਕ ਪਾਕਿਸਤਾਨੀ ਕਲਾਕਾਰ ਸੀ ਤੇ ਹੁਣ ਉਹ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦੇ ਰਹੇ। ਕਦੇ ਉਹ ਉਸ ਨੂੰ ਸਰਦਾਰ ਕਹਿੰਦੇ ਨੇ ਅਤੇ ਕਦੇ ਗੱਦਾਰ, ਜਦੋਂ ਕਿ ਪ੍ਰਧਾਨ ਮੰਤਰੀ ਖੁਦ ਬਿਰਿਆਨੀ ਖਾਣ ਦੇ ਲਈ ਪਾਕਿਸਤਾਨ ਜਾਂਦੇ ਨੇ। ਤਾਂ ਇਹ ਸਾਰੇ ਬਿਆਨ ਦੱਸਦੇ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਸੈਸ਼ਨ ਦੇ ਵਿੱਚ ਜੋ ਕਿ ਸੰਬੋਧਨ ਕਰਦੇ ਹੋਏ ਕਿਹਾ ਗਿਆ ਹੈਗਾ। ਵਿਰੋਧੀਆਂ ਦੇ ਵਿੱਚ ਵੀ ਕਾਫੀ ਅਕਰਾਵ ਜਿਹੜੀ ਕਿ ਨਜ਼ਰ ਆ ਰਹੀ ਹੈ, ਕਾਫੀ ਤੂਤੂ ਮੈਮੇ ਵੀ ਹੋ ਰਹੀ ਹੈ। ਤਾਂ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਵੀ ਸੀਐਮ ਭਗਵੰਤ ਮਾਨ ਨੇ ਕਾਫੀ ਵੱਡੇ ਬਿਆਨ ਦਿੱਤੇ ਨੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਅੱਜ ਸੈਸ਼ਨ ਦਾ ਦੂਜਾ ਦਿਨ ਹੈਗਾ ਤੇ ਦੂਜੇ ਦਿਨ ਹੀ ਸੀਐਮ ਭਗਵੰਤ ਮਾਨ ਨੇ ਇਹ ਜੋ ਕਿ ਬਿਆਨ ਦਿੱਤੇ ਨੇ ਤੇ ਹੋਰ ਵੀ ਕਈ ਮਤੇ ਜਿਹੜੇ ਕਿ ਪਾਸ ਹੋ ਸਕਦੇ ਨੇ।
ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਬੋਲਣਗੇ ਜੀ।
ਬਹੁਤ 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 ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਇਸ ਮੁਕੱਦਸ ਹਾਊਸ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਹੈ ਤੇ
ਰਨਿੰਗ ਕਮੈਂਟਰੀ ਨਾ ਕੀਤੀ ਜਾਵੇ, ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ।
ਬਹੁਤ ਬਹੁਤ ਮਿਹਰਬਾਨੀ ਸਰ।
ਜਦੋਂ ਮੁੱਖ ਮੰਤਰੀ ਸਾਹਿਬ ਬੋਲ ਰਹੇ, let him speak ਜੀ।
ਬੀਬੀਐਮਬੀ ਤੇ ਬਹਿਸ ਚੱਲ ਰਹੀ ਹੈ। ਬੜਾ ਪਿਛਲੇ ਦਿਨੀ ਆਲ ਪਾਰਟੀ ਮੀਟਿੰਗ ਵੀ ਹੋਈ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਏ ਤੇ ਉਹਨਾਂ ਨੇ ਸਹਿਮਤੀ ਵੀ ਦਿੱਤੀ ਕਿ ਹਾਂ, ਅਸੀਂ ਇਸ ਮਾਮਲੇ 'ਚ ਤੁਹਾਡੇ ਨਾਲ ਹਾਂ, ਕਿਉਂਕਿ ਪੰਜਾਬ ਦੇ ਪਾਣੀ ਦਾ ਮਸਲਾ ਸੀ। ਪਰਸੋਂ ਵੀ ਮੈਂ Delhi ਗਿਆ ਹੋਇਆ ਸੀਗਾ ਤੇ ਐਸਵਾਈਐਲ ਦੀ ਮੀਟਿੰਗ ਸੀ। ਤੁਸੀਂ ਕੁਝ ਨਹੀਂ ਕਹਿੰਦੇ, ਹੁਣ ਨਹੀਂ ਕੁਝ ਕਹਿੰਦੇ। ਐਸਵਾਈਐਲ ਤੇ ਮਾਨਯੋਗ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਸਾਹਿਬ, ਮਾਨਯੋਗ ਮੁੱਖ ਮੰਤਰੀ ਹਰਿਆਣਾ ਸੈਣੀ ਸਾਹਿਬ, ਮੀਟਿੰਗ ਸੀ, ਸਾਰੇ ਅਫਸਰ ਉੱਥੇ ਮੌਜੂਦ ਸੀ। ਪਾਣੀ ਤੇ ਦੋ ਤਿੰਨ ਘੰਟੇ ਡਿਬੇਟ ਚੱਲੀ।
ਸਪੀਕਰ ਸਾਹਿਬ, ਜਦੋਂ ਅਫਸਰ ਪ੍ਰੈਜੈਂਟੇਸ਼ਨ ਦਿੰਦੇ ਨੇ, ਉੱਨੀ ਸੌ ਪਚਵੰਜਾ ਤੋਂ ਸ਼ੁਰੂ ਕਰ ਲੈਂਦੇ ਆ ਜੀ। ਉਹ ਉੱਨੀ ਸੌ ਪਚਵੰਜਾ ਚ ਐ ਹੋ ਗਿਆ ਜੀ, ਫਿਰ ਉੱਨੀ ਸੌ ਇਕਾਹਠ ਚ ਐ ਹੋ ਗਿਆ ਜੀ, ਉੱਨੀ ਸੌ ਬਾਹਠ ਚ ਐ ਹੋ ਗਿਆ ਜੀ, ਛਿਆਹਠ ਚ ਐ ਹੋ ਗਿਆ ਜੀ, ਸੱਤਰ ਚ ਐ ਹੋ ਗਿਆ। ਅਸੀਂ ਤਾਂ ਜੰਮੇ ਹੀ ਨਹੀਂ ਸੀ ਸਰ ਉਦੋਂ, ਅਸੀਂ ਤਾਂ ਪਚੱਤਰ ਮਾਡਲ ਆ ਜੀ। ਵੀ ਉਦੋਂ ਉਦੋਂ ਬਾਅਦ ਦੀਆਂ ਗੱਲਾਂ ਕਰ ਲਈਏ, ਉਦੋਂ ਪਾਣੀ ਕਿੰਨਾ ਹੋਊਗਾ? ਇਹ ਤਾਂ ਰਿਪੇਰੀਅਨ ਦੇ ਵਿੱਚ ਲਿਖਿਆ ਹੋਇਆ ਕਿ ਹਰ ਪੱਚੀ ਸਾਲ ਬਾਅਦ ਰਿਵਿਊ ਹੋਣਾ ਚਾਹੀਦਾ। ਕਦੋਂ ਕੀਤਾ ਜੀ ਰਿਵਿਊ? ਕਿ ਉਦੋਂ ਪਾਣੀ ਕਿੰਨਾ ਸੀ, ਹੁਣ ਕਿੰਨਾ ਹੈ? ਹਾਂ, ਵਧੀਆ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੰਡਸ ਟ੍ਰੀਟੀ ਰੱਦ ਕਰਤੀ ਔਰ ਜੋ ਜੇਲਮ ਦਾ ਤਾਂ ਆ ਨਹੀਂ ਸਕਦਾ ਜੀ, ਚਨਾਬ ਦਾ, ਰਾਵੀ ਦਾ, ਉੱਜ ਦਾ ਤੇ ਕਸ਼ਮੀਰ ਨਦੀ ਦਾ ਪਾਣੀ ਪੰਜਾਬ ਚ ਆ ਸਕਦਾ ਹੈ। ਤੇਈ M A F, ਤੇਈ ਮਿਲੀਅਨ ਏਕੜ ਫੀਟ ਪੰਜਾਬ ਦੇ ਪੌਂਗ ਚ ਆ ਸਕਦਾ, ਰਣਜੀਤ ਸਾਗਰ ਡੈਮ ਚ ਆ ਸਕਦਾ ਤੇ ਭਾਖੜਾ ਚ ਆ ਸਕਦਾ। ਮੈਂ ਇਹੀ ਕਹਿ ਕੇ ਆਇਆ ਉੱਥੇ ਵੀ ਬੜੀ ਵਧੀਆ ਗੱਲ ਹੈ, ਲਿਓ ਜੀ ਸਾਨੂੰ ਰਿਪੇਰੀਅਨ ਤਾਂ ਪੰਜਾਬ ਹੀ ਹੋਊਗਾ ਜੀ ਫਿਰ ਵੀ, ਕਿਉਂਕਿ ਪੰਜਾਬ ਦੇ ਵਿੱਚ ਦੀ ਜਾਊਗਾ, ਰਿਪੇਰੀਅਨ ਪੰਜਾਬ ਹੋਊਗਾ ਔਰ ਰਿਪੇਰੀਅਨ ਦਾ ਪਹਿਲਾ ਹੱਕ ਹੁੰਦਾ ਤੇ ਪੰਜਾਬ ਨੂੰ ਪਾਣੀ ਮਿਲ ਜੂਗਾ ਜੀ। ਸਾਡੀ ਸਿੰਚਾਈ ਜਿਹੜੀ ਅਸੀਂ ਇੱਕੀ ਪਰਸੈਂਟ ਤੋਂ ਤਰੇਹਠ ਪਰਸੈਂਟ ਤੱਕ ਲੈ ਗਏ ਤਿੰਨ ਸਾਲਾਂ 'ਚ। ਪਹਿਲਾਂ ਇੱਕੀ ਪਰਸੈਂਟ ਸੀ ਜਦੋਂ ਅਸੀਂ ਸੋਲਾਂ ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਖਟਕੜ ਕਲਾਂ ਸਹੁੰ ਚੁੱਕੀ ਸੀ, ਉਦੋਂ ਇੱਕੀ ਪਰਸੈਂਟ ਪਾਣੀ ਨਹਿਰੀ ਜਿਹੜਾ ਉਹ ਸਿੰਚਾਈ ਵਾਸਤੇ ਵਰਤਿਆ ਜਾ ਰਿਹਾ ਸੀ। ਅੱਜ ਤਰੇਹਠ ਤੇ ਆ ਗਏ ਸੀ ਅਸੀਂ ਔਰ ਅਸੀਂ ਅੱਗੇ ਜਾ ਰਹੇ ਹਾਂ, ਅੱਗੇ ਅੱਗੇ ਖਾਲ, ਅੰਡਰਗਰਾਉਂਡ ਪਾਈਪਾਂ ਹੋਰ ਪੈ ਰਹੀਆਂ ਨੇ। ਔਰ ਪਾਣੀ ਦੀਆਂ ਵੀਡੀਓ ਤਾਂ ਤੁਹਾਡੇ ਕੋਲੇ ਵੀ ਆਉਂਦੀਆਂ ਹੋਣਗੀਆਂ, ਇਹਨਾਂ ਕੋਲੇ ਵੀ ਆਉਂਦੀਆਂ ਹੋਣੀਆਂ ਵੀ ਪਾਣੀ ਵਾਲੀਆਂ ਵੀਡੀਓ ਵੀ ਯਾਰ ਪਾਣੀ ਆ ਗਿਆ ਜੀ, ਚਾਲੀ ਸਾਲ ਬਾਅਦ ਪਾਣੀ ਦੇਖਿਆ ਜੀ ਅਸੀਂ ਤਾਂ, ਅਸੀਂ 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 ਪੰਤਾਲੀ ਸਾਲ ਬਾਅਦ ਦੇਖਿਆ। ਚਾਲੀ ਪੰਤਾਲੀ ਸਾਲ ਕੌਣ ਸੀਗਾ ਜੀ ਫਿਰ ਰਾਜ 'ਚ? ਆਜ਼ਾਦੀ ਤੋਂ ਸੱਠ ਸਾਲ ਬਾਅਦ ਤੱਕ ਤਾਂ ਇਹੀ ਰਹੇ ਨੇ ਜੀ। ਇਹਦਾ ਮਤਲਬ ਇਹਨਾਂ ਪਾਣੀ ਦਿੱਤਾ ਹੀ ਨਹੀਂ ਪਹਿਲਾਂ, ਪਾਣੀ ਪਤਾ ਹੀ ਨਹੀਂ ਇਹਨੂੰ ਕੀ ਹੁੰਦਾ, ਪਹਿਲਾਂ ਐਂ ਮਿਲ ਜਾਂਦਾ ਸੀ ਇਹਨਾਂ ਨੂੰ। ਜਦੋਂ ਰੌਲਾ ਪਿਆ ਭਾਖੜਾ ਵਾਲਾ, ਇੱਕੀ ਮਈ ਤੋਂ ਇੱਕੀ ਮਈ ਤੱਕ ਪਾਣੀ ਦਾ ਹਿਸਾਬ ਹੁੰਦਾ ਜੀ। ਜਿਵੇਂ ਇਕੱਤੀ ਮਾਰਚ ਤੋਂ ਇਕੱਤੀ ਮਾਰਚ ਤੱਕ ਫਾਈਨੈਂਸ਼ੀਅਲ ਈਅਰ ਗਿਣਿਆ ਜਾਂਦਾ ਹੈ, ਇਹ ਨਦੀਆਂ ਦਾ ਪਾਣੀਆਂ ਦਾ ਹਿਸਾਬ ਇੱਕੀ ਮਈ ਤੋਂ ਇੱਕੀ ਮਈ ਗਿਣਿਆ ਜਾਂਦਾ ਜੀ।
ਇੱਕੀ ਮਈ ਨੂੰ ਜਿੰਨਾ ਪਾਣੀ ਅਲਾਟ ਹੋ ਗਿਆ, ਅਗਲੀ ਇੱਕੀ ਮਈ ਤੱਕ ਉਹਨਾਂ ਨੇ ਓਨਾ ਵਰਤਣਾ। ਅਸੀਂ ਛੇ ਮਹੀਨੇ, ਹਰ ਮਹੀਨੇ ਬੀਬੀਐਮਬੀ ਦੀ ਮੀਟਿੰਗ ਹੁੰਦੀ ਸੀ, ਸਾਡੇ ਸੈਕਟਰੀ ਜਾਂਦੇ ਸੀ, ਛੇ ਮਹੀਨੇ ਚਿੱਠੀਆਂ ਲਿਖਦੇ ਰਹੇ ਹਰ ਮਹੀਨੇ ਇਹਨਾਂ ਨੂੰ ਕਿ ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ। ਹਰਿਆਣਾ ਵਾਲਿਆਂ ਨੂੰ ਕਿਹਾ ਕਿ ਤੁਹਾਡੇ ਤੋਂ ਮੈਨੂੰ ਲੱਗਦਾ ਇੱਕੀ ਮਈ ਤੱਕ ਤੁਹਾਡੇ ਤੋਂ ਚੱਲਣਾ ਨਹੀਂ ਕੰਮ ਇਹ, ਥੋੜ੍ਹਾ ਜਿਹਾ ਸੰਯਮ ਕਰ ਲਓ, ਅਸੀਂ ਦੇਣਾ ਨਹੀਂ ਫਿਰ ਜੇ ਪਹਿਲਾਂ ਮੁੱਕ ਗਿਆ, ਕਿਉਂਕਿ ਅਸੀਂ ਆਪਦਾ ਠੀਕ ਕਰ ਲਿਆ ਕੰਮ। ਕੋਈ ਪਰਵਾਹ ਨਹੀਂ ਕੀਤੀ ਜੀ, ਕੋਈ ਪਰਵਾਹ ਨਹੀਂ ਕੀਤੀ। ਇਕੱਤੀ ਮਾਰਚ ਨੂੰ ਪਾਣੀ ਮੁਕਾ ਕੇ ਬਹਿ ਗਏ, ਕਹਿੰਦੇ ਛੱਡੋ ਹੁਣ ਸਾਨੂੰ। ਅਸੀਂ ਕਿਹਾ ਕਿਉਂ ਛੱਡੀਏ ਜੇ ਤੁਹਾਨੂੰ ਪਹਿਲਾਂ ਕਿਹਾ ਸੀ? ਨਾ ਜੀ, ਬੀਬੀਐਮਬੀ ਨੂੰ ਲੈ ਆਏ ਵਿੱਚ, ਅਸੀਂ ਨੱਕਾ ਖੋਲਾਂਗੇ। ਮੈਂ ਨੰਗਲ ਚਲੇ ਗਿਆ ਜੀ, ਆਜੋ। ਮੈਂ ਕਿਹਾ ਨੱਕਾ ਖੋਲੋ ਫਿਰ। ਸਪੀਕਰ ਸਾਹਿਬ, ਆਪਾਂ ਪਿੰਡਾਂ ਵਾਲੇ ਆ, ਪਾਣੀ ਦੀ ਵਾਰੀ ਵਾਲੇ ਆ ਆਪਾਂ। ਮੈਂ ਵੀ ਪੰਦਰਾਂ ਸਾਲ ਦਾ ਸੀ ਜਦੋਂ ਸਾਨੂੰ ਕੱਸੀ ਦਾ ਪਾਣੀ ਮਿਲਦਾ ਸੀ। ਉਸ ਨੱਕੇ ਤੇ ਸਾਡੇ ਪੰਜ ਕਿੱਲੇ ਸੀਗੇ। ਅਸੀਂ ਤਾਂ ਕਿੱਲਿਆਂ ਵਾਲੇ ਆ, ਅਸੀਂ ਬਿਸਕੁਟਾਂ ਵਾਲੇ ਤਾਂ ਹੈ ਨਹੀਂ ਜੀ। ਪੰਜ ਕਿੱਲੇ ਸੀ, ਪੰਦਰਾਂ ਮਿੰਟ ਪਰ ਏਕੜ ਮਿਲਦਾ ਸੀ ਆਪਾਂ, ਪਚੱਤਰ ਮਿੰਟ ਸੀਗੇ। ਗਿਆਰਾਂ ਵੀਹ ਤੇ ਪਾਣੀ ਵੱਢਣਾ ਹੁੰਦਾ ਸੀ ਤੇ ਤੁਸੀਂ ਲਾ ਲਓ ਵੀ ਬਾਰਾਂ ਵੀਹ ਤੱਕ ਸੱਠ ਮਿੰਟ ਹੋ ਗਏ, ਬਾਰਾਂ ਪੈਂਤੀ ਕਿਤੇ ਉਹਨਾਂ ਨੇ ਵੱਢਣਾ ਹੁੰਦਾ ਸੀ ਗਾਹਾਂ ਵਾਲਿਆਂ ਨੇ ਨੱਕਾ। ਉਹ ਵੀ ਸ਼ਰੀਕੇ ਹੀ ਭਾਈਚਾਰਾ ਹੀ ਸੀ ਸਾਡਾ। ਇਧਰੋਂ ਮੈਨੂੰ ਭੇਜ ਦਿੰਦੇ ਸੀ, ਕਿਆਰੇ ਵੱਡੇ ਹੁੰਦੇ ਆ ਜੀ, ਝੋਨੇ ਦੇ ਕਿਆਰੇ ਵੱਡੇ ਹੁੰਦੇ ਆ, ਇੱਕ ਵਾਰੀ ਛੱਡ ਦੋ, ਬਾਅਦ ਚ ਤਾਂ ਭਾਵੇਂ ਕਿਆਰੇ ਦੇ ਐਂਡ ਚੋਂ ਵੀ ਤੁਸੀਂ ਉੱਥੋਂ ਤੋੜ ਕੇ ਦੂਜੇ ਕਿਆਰੇ ਚਲਾ ਜਾਂਦਾ ਸੀ। ਉਹ ਬੰਦਾ ਜਿਹੜਾ ਆਉਂਦਾ ਸੀ ਅਗਲਾ, ਉਹਦੀ ਵਾਰੀ ਤਾਂ ਬਾਰਾਂ ਪੈਂਤੀ ਤੇ, ਉਹ ਤਾਂ ਬਾਰਾਂ ਵਜੇ ਆ ਜਾਂਦਾ ਸੀਗਾ ਜੀ। ਬਾਰਾਂ ਵਜੇ ਆ ਕੇ ਕਹੀ ਧਰ ਦਿੰਦਾ ਸੀ ਤੇ ਨਾਲ ਹੀ ਗੰਡਾਸਾ ਧਰ ਦਿੰਦਾ ਸੀ। ਮੈਂ ਪੰਦਰਾਂ ਸਾਲ ਦਾ ਜਵਾਕ ਸੀਗਾ, ਮੈਂ ਹੁਣ ਕੀ ਕਰਾਂ ਜੀ? ਮੈਂ ਉਹਨੂੰ ਪੁੱਛਿਆ, ਬਿਕਰਾ, ਕਹੀ ਤਾਂ ਚੱਲ ਠੀਕ ਹੈ ਨੱਕੇ ਵਾਸਤੇ, ਯਾਰ ਗੰਡਾਸਾ ਕਿਉਂ ਲਿਆਉਣਾ ਹੁੰਦਾ ਤੂੰ? ਕਹਿੰਦਾ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ। ਮੈਂ ਕਿਹਾ ਮੇਰੀ ਗਰਦਨ ਨਾ ਵੱਢ ਦੇ ਕਿਤੇ ਨੱਕਾ ਵੱਢਣ ਤੋਂ ਪਹਿਲਾਂ। ਮੈਂ ਕਿਹਾ ਤੂੰ ਪੰਜ ਮਿੰਟ ਪਹਿਲਾਂ ਹੀ ਵੱਢ ਲਿਆ ਕਰ ਯਾਰ ਪਾਣੀ, ਬਾਰਾਂ ਤੀਹ ਤੇ ਲੈ ਲਿਆ ਕਰ, ਪਰ ਕਿਤੇ ਇਹ ਨਾ ਹੋਵੇ ਕਿ ਗੰਡਾਸਾ ਤੂੰ ਇਸ ਕੰਮ ਵਾਸਤੇ ਲੈ ਕੇ ਆਇਆ ਕਿ ਇੱਕ ਅੱਧੇ ਮਿੰਟ ਦਾ ਰੌਲਾ ਪੈ ਗਿਆ ਤੇ ਮੈਂ ਸਾਰਾ ਕਤਲ ਹੋ ਜਾਂਦੇ ਪਾਣੀਆਂ ਪਿੱਛੇ, ਪਾਣੀਆਂ ਪਿੱਛੇ ਕਤਲ ਹੋ ਜਾਂਦੇ ਪਿੰਡਾਂ ਵਾਲੇ, ਆਪਾਂ ਸਾਰਾ ਪਤਾ ਆਪਾਂ ਨੂੰ। ਤੇ ਅਸੀਂ ਕਿਵੇਂ ਨਹਿਰਾਂ ਦੇ ਦਈਏ, ਕਿਵੇਂ ਕਿੱਥੋਂ ਦੇ ਦਈਏ ਜੋ ਪਾਣੀ ਹੈ ਹੀ ਨਹੀਂ ਸਾਡੇ ਕੋਲੇ। ਹੁਣ ਮੈਂ ਇਹੀ ਬੇਨਤੀ ਕਰਕੇ ਆਇਆ ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿਰਪਾ ਕਰਕੇ ਟਰੰਪ ਟਰੰਪ ਦੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ। ਹੁਣ ਟ੍ਰੀਟੀ ਜਿਹੜੀ ਹੈ ਰੱਦ ਹੀ ਰੱਖਿਓ, ਸਾਨੂੰ ਪਾਣੀ ਆਊਗਾ, ਸਾਨੂੰ ਤੇਈ ਐਮ ਐਫ ਆਊਗਾ, ਅਸੀਂ ਗਾਹਾਂ ਕਰ ਦਾਂਗੇ ਜੀ। ਦੋ ਚਾਰ ਨਹਿਰਾਂ ਬਣਾਉਣੀਆਂ ਪੈਣਗੀਆਂ। ਐ ਤਾਂ ਦੇਖੋ ਦੋ ਨਹਿਰਾਂ ਨੇ ਜੀ, ਹਰਿਆਣੇ ਨੂੰ ਬੀਐਮਐਲ ਰਾਹੀਂ ਜਾਂਦਾ ਜੀ, ਭਾਖੜਾ ਮੇਨ ਲਾਈਨ। ਉਹਦੀ ਕਪੈਸਿਟੀ ਬਾਰਾਂ ਹਜ਼ਾਰ ਕਿਊਸਕ ਹੈ, ਦਸ ਤੇ ਚੱਲ ਰਹੀ ਹੈ, ਕਿਉਂਕਿ ਬਾਰਾਂ ਛੱਡਾਂਗੇ ਉਹ ਟੁੱਟ ਜੂਗੀ ਜੀ। ਇੱਕ ਰਾਜਸਥਾਨ ਫੀਡਰ ਜਾਂਦੀ ਹੈ ਜੀ, ਰਾਜਸਥਾਨ ਫੀਡਰ ਅਠਾਰਾਂ ਹਜ਼ਾਰ ਕਿਊਸਕ ਦੀ ਕਪੈਸਿਟੀ ਹੈ, ਸੋਲਾਂ ਦੇ ਰਹੇ ਹਾਂ ਕਿਉਂਕਿ ਟੁੱਟ ਜੂਗੀ ਜੀ ਉਹ। ਦੋ ਦੋ ਰਾਜਾਂ ਨੂੰ ਪਾਣੀ ਦੇ ਰਹੇ ਹਾਂ, ਦੋਨਾਂ ਨੂੰ ਦੋ ਨਹਿਰਾਂ ਨੇ। ਜੇ ਤੇਈ ਐਮਐਫ ਆ ਗਿਆ ਕਿਵੇਂ ਦੇਵਾਂਗੇ ਜੀ? ਨਹਿਰਾਂ ਬਣਾਉਣੀਆਂ ਪੈਣਗੀਆਂ ਪੰਜਾਬ 'ਚ। ਨਹਿਰਾਂ ਦਾ ਮਤਲਬ ਐਕੁਜੀਸ਼ਨ, ਜ਼ਮੀਨ ਅਕਵਾਇਰ ਕਰਨੀ ਪਊ, ਔਰ ਜ਼ਮੀਨ ਅਕਵਾਇਰ ਦਾ ਮਤਲਬ ਪੰਜਾਬ 'ਚ ਮਰਡਰ। ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ, ਨਹਿਰ ਚਾਹੇ ਦੋ ਕੱਢ ਦੋ ਸਾਡੀ, ਤਿੰਨ ਕੱਢ ਦੋ, ਪਰ ਉਹਨਾਂ ਨਹਿਰਾਂ 'ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ। ਮੋਗੇ ਹਰ ਹਰ ਸੌ ਮੀਟਰ ਬਾਅਦ, ਦੋ ਸੌ ਮੀਟਰ ਬਾਅਦ ਮੋਗਾ ਚਾਹੀਦਾ, ਤਾਂ ਅਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ। ਜੇ ਐਂ ਕਰਨਾ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ, ਨਹਿਰ ਜਾਂਦੀ ਹੈ, ਉਹ ਚੋਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ, ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ। ਫਿਰ ਤੁਸੀਂ ਕੋਈ ਹੋਰ ਕੱਢ ਲਓ ਚੈਨਲ ਇੱਧਰ ਦੀ, ਉਹ ਇਹਨਾਂ ਕੋਲ ਹੈ ਨਹੀਂ ਜੀ ਚੈਨਲ ਕੋਈ। ਸੋ ਮੈਂ ਕਿਹਾ ਜੀ ਹੁਣ ਪੰਜਾਬ 'ਚ ਚਾਰ ਨਹਿਰਾਂ ਜੇ ਬਣਾਉਣੀਆਂ ਨੇ ਹੋਰ, ਆਜ਼ਾਦੀ ਤੋਂ ਬਾਅਦ ਤਾਂ ਨਹਿਰ ਹੀ ਨਹੀਂ ਬਣੀ ਕੋਈ, ਆਜ਼ਾਦੀ ਤੋਂ ਬਾਅਦ ਕੋਈ ਨਹਿਰ ਨਹੀਂ ਬਣੀ। ਇਹਨਾਂ ਨੂੰ ਤਾਂ ਪਾਣੀ ਤੇ ਗੱਲ ਕਰਨ ਦੀ ਹੱਕ ਨਹੀਂ। ਕੋਈ ਨਹਿਰ ਬਣਾਈ ਹੋਵੇ ਦੱਸੋ। ਇਸ ਕਰਕੇ ਬੀਬੀਐਮਬੀ ਇੱਕ ਸਫੈਦ ਹਾਥੀ ਹੈ। ਸੱਠ ਪਰਸੈਂਟ ਬੀਬੀਐਮਬੀ ਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ। ਬੀਬੀਐਮਬੀ ਪੰਜਾਬ ਸਰਕਾਰ ਦੇ ਖਿਲਾਫ ਹਾਈ ਕੋਰਟ ਚਲੀ ਜਾਂਦੀ ਹੈ। ਹਰਿਆਣਾ ਚਲਾ ਜਾਵੇ, ਮੈਂ ਕਹਿਣਾ ਕਿ ਉਹ ਕਹਿੰਦੇ ਵੀ ਸਾਨੂੰ ਪਾਣੀ ਨਹੀਂ ਦਿੰਦੇ, ਹਰਿਆਣਾ ਪਾਰਟੀ ਬਣ ਸਕਦਾ। ਬੀਬੀਐਮਬੀ ਕਿਵੇਂ ਪਾਰਟੀ ਬਣ ਸਕਦੀ ਹੈ ਸਰ, ਜਦੋਂ ਚਾਰ ਰਾਜਾਂ ਦੀ ਸਾਂਝੀ ਹੈ ਉਹ? ਉਹ ਪਾਰਟੀ ਕਿਵੇਂ ਬਣ ਸਕਦੀ ਹੈ ਇੱਕ ਸਟੇਟ ਦੀ ਕਿ ਹਰਿਆਣੇ ਨੂੰ ਪਾਣੀ ਦਿਓ? ਔਰ ਜਿਹੜਾ ਵਕੀਲ ਕੀਤਾ ਉਹਦਾ ਸੱਠ ਪਰਸੈਂਟ ਪੈਸੇ ਅਸੀਂ ਦੇ ਰਹੇ ਹਾਂ। ਮਤਲਬ ਸਾਡੇ ਵਿਰੁੱਧ ਹੀ ਵਕੀਲ ਕੀਤਾ ਹੋਇਆ, ਮੇਰੇ ਚੀਫ ਸੈਕਟਰੀ ਖਿਲਾਫ, ਮੇਰੇ ਇਰੀਗੇਸ਼ਨ ਸੈਕਟਰੀ ਦੇ ਖਿਲਾਫ ਕੰਟੈਂਪਟ ਪਾ ਰਹੇ ਨੇ, ਤੇ ਜਿਹੜਾ ਵਕੀਲ ਹੈ ਉਹਦੇ ਪੈਸੇ ਅਸੀਂ ਦੇ ਰਹੇ ਹਾਂ ਜੀ ਸੱਠ ਪਰਸੈਂਟ। ਅਸੀਂ ਕਿਉਂ ਪੈਸੇ ਦੇਈ ਜਾਂਦੇ ਫਿਰ ਜੀ? ਅਸੀਂ ਪੈਸੇ ਬੰਦ ਕਰਤੇ ਜੀ ਉਹਨਾਂ ਦੇ, ਅਸੀਂ ਨਹੀਂ ਦਿੰਦੇ, ਕਰ ਲੋ ਕੀ ਕਰਨਾ ਸਾਡਾ। ਇਹ ਗੱਲਾਂ ਕਰੋ ਕਿ ਉਹ ਕਿੰਨਾ ਲੁੱਟ ਗਏ ਆਪਾਂ ਨੂੰ। ਸੱਠ ਪਰਸੈਂਟ ਪੈਸਾ ਆਪਾਂ ਦੇ ਰਹੇ ਹਾਂ, ਕਿਉਂ ਦੇ ਰਹੇ ਹਾਂ? ਆਪਣੇ ਵਿਰੋਧੀ ਨੇ ਉਹ ਬੰਦੇ। ਪਰ ਇਹ ਖਤਮ ਕਰੋ ਬੀਬੀਐਮਬੀ ਨੂੰ। ਹੁਣ ਕਹਿੰਦੇ ਸੀਆਈਐਸਐਫ, ਸੀਆਈਐਸਐਫ ਦਾ ਸਤਾਨਵੇਂ ਹਜ਼ਾਰ ਰੁਪਇਆ ਪਰ ਹੈੱਡ ਇੱਕ ਸਿਪਾਹੀ ਦਾ। ਮੈਂ ਕੋਈ ਲਿਖ ਕੇ ਨਹੀਂ ਬੋਲ ਰਿਹਾ ਜੀ, ਮੈਂ ਏਦਾਂ ਬੋਲ, ਮੇਰੇ ਮੇਰੇ ਟਿਪਸ ਤੇ ਪਿਆ। ਸਾਢੇ ਸੱਤ ਕਰੋੜ ਦਾ ਪਹਿਲਾਂ ਹੀ ਬਿੱਲ ਭੇਜਤਾ ਜੀ, ਕਹਿੰਦੇ ਇੰਨਾ ਲੱਗ ਜੂ ਤੁਹਾਡਾ ਸਾਲ ਦਾ ਤੇ ਸੀਆਈਐਸਐਫ ਲਾਵਾਂਗੇ। ਕਿਉਂ ਲਾਈਏ ਵੀ? ਪੰਜਾਬ ਪੁਲਿਸ ਉਹੀ ਕੰਮ ਫ੍ਰੀ ਚ ਕਰ ਰਹੀ ਹੈ, ਕਿਉਂ ਅਸੀਂ ਸੀਆਈਐਸਐਫ ਲਾਈਏ ਵੀ? ਕੀ ਜ਼ਰੂਰੀ ਹੈ ਸੀਆਈਐਸਐਫ? ਤੁਹਾਡੀ ਉਹ ਪੇਡ ਮਿਲਟਰੀ ਹੈ ਜਾਂ ਪੈਰਾ ਮਿਲਟਰੀ ਹੈ, ਸਾਨੂੰ ਕਿਉਂ ਮੜ੍ਹੀ ਜਾਂਦੇ ਹੋ ਵੀ?
ਪੈਸੇ ਲਓ ਸਾਰੇ। ਜਦੋਂ ਪਠਾਨਕੋਟ ਅਟੈਕ ਹੋਇਆ, ਮੈਂ MP ਸੀ ਉਦੋਂ, ਕਾਂਗਰਸ ਦੀ ਸਰਕਾਰ ਸੀ ਇੱਥੇ। ਪਠਾਨਕੋਟ ਅਟੈਕ ਹੋਇਆ, ਪਠਾਨਕੋਟ ਐਨਕਾਊਂਟਰ ਹੋ ਗਿਆ, ਕੈਜੂਅਲਟੀ ਇਧਰਲੇ ਪਾਸੇ ਵੀ ਹੋ ਗਈ, ਉਧਰਲੇ ਪਾਸੇ ਉਹ ਤਾਂ ਮਾਰ ਹੀ ਦਿੱਤੇ ਸਾਰੇ। ਜਾਂ ਬਾਅਦ ਸਾਡੇ ਕਮਾਂਡੋ ਫੋਰਸ ਆਏ, ਪੈਰਾਮਿਲਟਰੀ। ਢਾਈ ਮਹੀਨਿਆਂ ਬਾਅਦ ਸਪੀਕਰ ਸਾਹਿਬ ਸਾਢੇ ਸੱਤ ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਜੀ ਪੈਸੇ ਦਿਓ, ਅਸੀਂ ਤੁਹਾਡੇ ਪਠਾਨਕੋਟ ਪੈਰਾਮਿਲਟਰੀ ਭੇਜੀ ਸੀ। ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਉਹ ਨਹੀਂ ਗਏ। ਰਾਜਨਾਥ ਸਿੰਘ ਕੋਲੇ ਮੈਂ ਗਿਆ ਸੀ ਚਿੱਠੀ ਲੈ ਕੇ। ਮੈਂ ਕਿਹਾ ਸਾਨੂੰ ਮਿਲਟਰੀ ਰੈਂਟ ਤੇ ਦਿਆ ਕਰੋਗੇ? ਪੰਜਾਬ ਨੂੰ ਤੁਸੀਂ ਦੇਸ਼ ਦਾ ਹਿੱਸਾ ਨਹੀਂ ਸਮਝਦੇ, ਪਠਾਨਕੋਟ ਨੂੰ ਜਾਂ ਦੀਨਾਨਗਰ ਨੂੰ ਤੁਸੀਂ ਹਿੱਸਾ ਨਹੀਂ ਸਮਝਦੇ ਦੇਸ਼ ਦਾ। ਸਾਨੂੰ ਮਿਲਟਰੀ ਰੈਂਟ ਤੇ, ਔਰ ਸਾਡੇ ਹੀ ਮੁੰਡੇ ਨੇ ਮਿਲਟਰੀ 'ਚ, ਸਾਡੇ ਮੁੰਡੇ ਸਾਨੂੰ ਹੀ ਰੈਂਟ ਤੇ ਦਿਓਗੇ? ਕਿਸੇ ਹੋਰ ਮੁਲਕ ਵਾਸਤੇ ਭੇਜੀ ਸੀ ਮਿਲਟਰੀ। ਮੈਂ ਕਿਹਾ ਸਾਢੇ ਸੱਤ ਕਰੋੜ ਸਾਡੇ ਕੋਲ ਤਾਂ ਹੈ ਨਹੀਂ। ਹਾਂ ਇੰਨਾ ਕਹਿ, ਮੈਂ MP ਹੈਗਾ, ਪੰਜ ਕਰੋੜ ਰੁਪਏ ਸਾਲ ਦਾ MP ਲੈਡ ਮਿਲਦਾ, ਡੇਢ ਸਾਲ ਦੇ ਮੇਰੇ ਪੈਸੇ ਕੱਟ ਲਓ ਜੀ, ਸਾਢੇ ਸੱਤ ਲੱਖ, ਸਾਢੇ ਸੱਤ ਕਰੋੜ ਕੱਟ ਲਓ ਜੀ, ਕੀ ਕਰ ਸਕਦੇ ਹਾਂ ਜੀ? ਮੈਂ ਕਿਹਾ ਜਨਾਬੇ ਅਲੀ ਰਾਜਨਾਥ ਜੀ, ਤੁਸੀਂ ਮੈਨੂੰ ਇਹ ਦੱਸ ਦਿਓ ਕਿ ਉਹ ਪਠਾਨਕੋਟ ਥੋੜੀ ਆਏ ਸੀਗੇ ਅਟੈਕ ਕਰਨ, ਉਹ ਤਾਂ Delhi ਤੇ ਅਟੈਕ ਕਰਨ ਆਏ ਸੀ, ਪਠਾਨਕੋਟ ਤਾਂ ਅਸੀਂ ਰੋਕ ਕੇ ਸੀ ਉਹ। ਫਿਰ ਜੇ ਤੁਸੀਂ ਐਂ ਕਰਿਆ ਕਰੋਗੇ, ਇਹ ਗੱਲ ਮੈਂ ਕਹਿ ਕੇ ਆਇਆ ਕੱਲ ਉਹਨਾਂ ਨੂੰ ਵੀ ਜੇ ਐਂ ਕਰਿਆ ਕਰੋਗੇ ਸਾਡੇ ਨਾਲ, ਸਾਨੂੰ ਬਿੱਲ ਹੀ ਭੇਜਿਆ ਕਰੋਗੇ, ਅਸੀਂ ਉਹਨਾਂ ਨੂੰ ਕਹਿ ਦਿਆ ਕਰਾਂਗੇ ਭਾਈ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਬਿੱਲ ਆ ਜਾਊਗਾ, ਲੰਘ ਜਾਓ ਭਰਾਵੋ, ਆਪ ਆਪ ਹੀ ਸਾਂਭ ਲੈਣਗੇ ਉੱਥੇ। ਫਿਰ ਹੋਰ ਕਿਆ ਕਰ ਉਹ ਕਰੀਏ ਕੀ ਫਿਰ? ਸਾਨੂੰ ਤਾਂ ਚੁੰਗੀ ਲੱਗੀ ਜਾਂਦੀ ਹੈ ਯਾਰ, ਅਸੀਂ ਤਾਂ ਮਰਨ ਨੂੰ ਰੱਖੇ ਹੋਏ ਆ। ਲੜਾਈ ਕਿਤੇ ਹੋਰ ਹੁੰਦੀ ਹੈ, ਜੰਗ ਸਾਡੇ ਲੱਗ ਜਾਂਦੀ ਹੈ ਜੀ, ਝਗੜਾ ਕਿਤੇ ਹੋਰ ਹੁੰਦਾ, ਡਰੋਨ ਇੱਥੇ ਜਾਂ ਮਿਜ਼ਾਈਲਾਂ ਫਾਜ਼ਿਲਕਾ ਡਿੱਗੀ ਜਾਂਦੀਆਂ ਰਹਿੰਦੀਆਂ ਨੇ ਜੀ। ਸਾਡਾ ਕਸੂਰ ਕੀ ਹੈ ਜੀ? ਸਾਨੂੰ ਲੜਨ ਵਾਸਤੇ ਰੱਖਿਆ ਤੁਸੀਂ, ਸਾਨੂੰ ਮਰਨ ਵਾਸਤੇ ਰੱਖਿਆ, ਸਾਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ ਕਿ ਹੁਣ ਤੁਸੀਂ ਪਾਕਿਸਤਾਨ ਨਾਲ ਲੜ ਪੋ, ਹੁਣ ਤੁਸੀਂ ਪਾਕਿਸਤਾਨ ਨਾਲ ਠੀਕ ਹੋ ਜਾਓ, ਹੁਣ ਤੁਸੀਂ ਫੇਰ ਲੜ ਪੋ, ਹੁਣ ਤੁਸੀਂ ਫੇਰ ਠੀਕ ਹੋ ਜਾਓ। ਹੁਣ ਆ ਨਵਾਂ ਲਿਆਉਣ ਲੱਗੇ ਆ। ਇਹ ਗੱਲਾਂ ਕਰਿਆ ਕਰੋ ਸਰ, ਨਵਾਂ ਲਿਆਉਣ ਲੱਗੇ ਆ ਬਿਹਾਰ 'ਚ ਕਿ ਲਿਆਓ ਕਾਗਜ਼ ਕਿੱਥੇ ਨੇ। ਮਤਲਬ ਮੇਰੀ ਮਾਂ ਨੇ ਵੋਟ ਪਾਉਣੀ ਹੋਵੇ, ਕਿੱਥੋਂ ਰਾਵਲਪਿੰਡੀ ਤੋਂ ਕਾਗਜ਼ ਲਿਆਊਗੀ ਉਹ? ਮੇਰੀ ਮਾਂ ਉਧਰੋਂ ਆਈ ਹੋਈ ਹੈ, ਮੇਰੇ ਨਾਨਾ ਨਾਨੀ ਉਧਰੋਂ ਆਏ ਹੋਏ ਨੇ, ਅਸੀਂ ਉਧਰ ਕਾਗਜ਼ ਲੈਣ ਜਾਵਾਂਗੇ ਪਹਿਲਾਂ, ਜਾਂ ਉਹਨਾਂ ਨਾਲ ਸੰਬੰਧ ਵਿਗਾੜ ਰੱਖੇ ਨੇ, ਕਹਿੰਦੇ ਉੱਥੇ ਨਹੀਂ ਜਾਣਾ, ਜੇ ਤੁਸੀਂ ਉੱਥੇ ਜਾਂਦੇ ਹੋ ਤਾਂ ਗੱਦਾਰ ਹੋ। ਕਮਾਲ ਹੈ ਯਾਰ, ਲੜਾਈਆਂ ਅਸੀਂ ਲੜੀਆਂ, ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਕਰ ਕਰਕੇ, ਕਦੇ ਤੁਸੀਂ ਗੱਦਾਰ ਹੋ, ਕਦੇ ਤੁਸੀਂ ਸਰਦਾਰ ਹੋ। ਹੈਂ, ਸਾਡੇ ਨਾਲ ਇਹ ਗੱਲਾਂ ਨਾ ਕਰੋ। ਸਾਡੇ ਤੋਂ ਵੱਡਾ ਦੇਸ਼ ਭਗਤ ਕੋਈ ਹੈ ਨਹੀਂ ਹੋਰ। ਅਸੀਂ ਜੇ ਕਾਰਗਿਲ ਦੀ ਰਾਖੀ ਕਰ ਸਕਦੇ ਹਾਂ, ਅਸੀਂ ਜੇ ਪੰਜ ਸੌ ਤਰਤਾਲੀ ਕਿਲੋਮੀਟਰ ਬਾਰਡਰ ਦੀ ਰਾਖੀ ਕਰ ਸਕਦੇ ਹਾਂ, ਅਸੀਂ ਨੰਗਲ ਡੈਮ ਦੀ ਵੀ ਕਰ ਸਕਦੇ ਹਾਂ। ਕਿਰਪਾ ਕਰਕੇ ਸਾਨੂੰ ਸੀ I S F ਜਾਂ ਬੀ ਐਸ ਐਫ ਜਾਂ ਫਲਾਨਾ ਨਾ ਕਰੋ।
ਉਸ ਵੇਲੇ ਜਿਸ ਵੇਲੇ ਅਮਨ ਨੇ ਕਿਹਾ ਨਾ, ਉਹ ਜਿਹੜੀ ਪੰਜਾਹ ਕਿਲੋਮੀਟਰ ਵਾਲੀ ਆਲ ਪਾਰਟੀ ਮੀਟਿੰਗ 'ਚ ਮੈਂ ਗਿਆ ਸੀ, ਚੰਨੀ ਸਾਹਿਬ ਮੁੱਖ ਮੰਤਰੀ ਸੀ ਉਦੋਂ, ਪੰਜਾਬ ਭਵਨ 'ਚ ਹੋਈ ਸੀ। ਮੈਂ ਉਦੋਂ ਵੀ ਕਿਹਾ ਸੀ ਵਿਆਹ ਕੀ ਕਰੀ ਜਾਂਦੇ ਆਪਾਂ, ਕੋਈ ਚੱਲੀ ਨਹੀਂ। ਤੁਸੀਂ ਵੀ ਤੁਸੀਂ ਵੀ ਕਿਹਾ ਵੀ ਚੱਲੀ ਨਹੀਂ ਸਾਡੀ, ਚੱਲੀ ਨਹੀਂ। ਫੌਜ ਬੀਐਸਐਫ ਦੇ ਨਾਲ ਚਾਲੀ ਪਰਸੈਂਟ ਪੰਜਾਬ ਪੁਲਿਸ ਬੀਐਸਐਫ ਨਾਲ ਕੰਮ ਕਰ ਰਹੀ ਹੈ, ਤਨਖਾਹ ਅਸੀਂ ਦੇ ਰਹੇ ਹਾਂ। ਬੀਐਸ ਛੇ ਜ਼ਿਲ੍ਹੇ ਨੇ ਜੀ, ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ। ਰਾਣਾ ਗੁਰਜੀਤ ਜੀ ਬੈਠੇ ਐ, ਇਹ ਤੁਹਾਡੇ ਤਾਂ ਉੱਥੇ ਗੰਨਾ ਮਿੱਲਾਂ ਨੇ ਉਧਰ ਸ਼ੇਰੋਂ ਵਾਲੇ ਪਾਸੇ, ਤਰਨ ਤਾਰਨ ਜ਼ਿਲ੍ਹੇ ਤੇ ਹੈ ਨਾ। ਤੇ ਮਤਲਬ ਬੀਐਸਐਫ ਦੇ ਨਾਲ ਅਸੀਂ ਪੰਜਾਬ ਪੁਲਿਸ ਲਾਈ ਹੋਈ ਹੈ। ਉਹ ਪੰਜਾਬ ਪੁਲਿਸ ਜਿਹਦਾ ਕੰਮ ਪੰਜਾਬ ਵਾਸਤੇ ਹੈ, ਪਰ ਬਾਰਡਰ ਤੇ ਲਾਈ ਹੋਈ ਹੈ, ਉਹਦਾ ਕੋਈ ਸਾਨੂੰ ਕੋਈ ਇਹ ਨਹੀਂ ਦਿੰਦੇ, ਕੋਈ ਕੰਪਨਸੇਸ਼ਨ ਜਾਂ ਕੁਝ ਹੋਰ ਨਾ। ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਚੌਲ ਦਿੰਨੇ ਆ ਅਸੀਂ ਦੇਸ਼ ਨੂੰ, ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਅਸੀਂ ਕਣਕ ਦਿੰਨੇ ਆ। ਤੇ ਜਦੋਂ ਕਹਿੰਦੇ ਪਾਣੀ, ਕਹਿੰਦੇ ਪਾਣੀ ਨਹੀਂ ਦਿੰਦੇ, ਫਿਰ ਗਮਲਿਆਂ 'ਚ ਗਮਲਿਆਂ 'ਚ ਕਣਕ ਲਾਇਆ ਕਰੀਏ ਜੀ, ਫਿਰ ਪਾਣੀ ਤੋਂ ਬਿਨਾਂ ਕਿਵੇਂ ਹੋ ਜੂਗੀ ਜੀ ਉਹ ਫਸਲ? ਕਿਹੜੀਆਂ ਗੱਲਾਂ ਕਰਦੇ ਨੇ ਇਹ? ਕਿੱਥੇ ਫਸ ਗਿਆ ਕੰਟਰੀ ਸਰ? ਕੁਝ ਵੀ ਗੱਲ ਬੋਲ ਦਿੰਦੇ ਨੇ, ਕੁਝ ਵੀ ਕਹਿ ਦਿੰਦੇ ਨੇ। ਪਤਾ ਨਹੀਂ ਅੱਜ ਵੀ ਉਹਨਾਂ ਨੇ ਰਿਐਕਟ ਕੀਤਾ ਐਮਈਏ ਨੇ। ਸਾਨੂੰ ਹੱਕ ਨਹੀਂ ਹੈਗਾ ਕਿ ਅਸੀਂ ਪੁੱਛੀਏ ਪ੍ਰਧਾਨ ਮੰਤਰੀ ਨੂੰ ਕਿ ਫੋਰਨ ਪਾਲਿਸੀ ਕੀ ਹੈ, ਕਿਹੜੇ ਕਿਹੜੇ ਮੁਲਕਾਂ 'ਚ ਜਾਂਦੇ ਹੋ, ਤੇ ਉਹ ਮੁਲਕ ਸਾਡਾ ਸਾਥ ਦਿੰਦੇ ਆ ਬਾਅਦ 'ਚ? ਫਿਰ ਪਾਕਿਸਤਾਨ ਨਾਲ ਸੰਬੰਧ ਖਰਾਬ ਹੋਏ, ਇੱਕ ਮੁਲਕ ਨੇ ਸਾਥ ਦਿੱਤਾ, ਫਿਰ ਕਾਹਦੇ ਵਾਸਤੇ ਧਰਤੀ ਦੇ ਗੇੜੇ ਕੱਢੀ ਜਾਂਦੇ ਹੋ? ਔਰ ਉਸ ਮੁਲਕ 'ਚ ਜਾਂਦੇ ਆ ਜਿਹਦਾ ਨਾਂ ਹੀ ਮਗਨੇਸ਼ੀਆ, ਤਲਵੇਸ਼ੀਆ, ਗਰਵੇਸ਼ੀਆ, ਪਤਾ ਨਹੀਂ ਕਿੱਥੇ ਨੇ ਉਹ, ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ। ਉੱਥੋਂ ਦੀ ਆਬਾਦੀ ਕਿੰਨੀ ਹੈ? ਪਚਾਨਵੇਂ ਸੌ। ਮੈਂ ਕਿਹਾ ਇੰਨੇ ਬੰਦੇ ਤਾਂ ਜੇਸੀਬੀ ਦੇਖਣ ਖੜ ਜਾਂਦੇ ਸਾਡੇ ਵੀ, ਜੇਸੀਬੀ ਚਲੀ ਜਾਂਦੀ ਓਏ। ਇੱਥੇ ਇੱਕ ਸੌ ਚਾਲੀ ਕਰੋੜ ਲੋਕ ਰਹਿੰਦੇ ਨੇ, ਤੁਸੀਂ ਉੱਥੇ ਰਹੋ, ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰੋ। ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਸਕਦੇ ਹੋ, ਐਡ ਆਉਂਦੀ ਸੀ, ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ। ਜੇ ਦੋ ਮੁਲਕਾਂ ਦਾ ਯੁੱਧ ਬੰਦ ਕਰਾ ਸਕਦੇ ਨੇ ਤਾਂ ਦੋ ਮੁਲਕਾਂ ਦਾ, ਦੋ ਸਟੇਟਾਂ ਦਾ ਝਗੜਾ ਨਹੀਂ ਖਤਮ ਕਰਾ ਸਕਦੇ ਪੰਜਾਬ ਤੇ ਹਰਿਆਣੇ ਦਾ? ਇੱਥੇ ਨਹੀਂ ਦੇਖਣਾ, ਸਾਨੂੰ ਲੜਾਈ ਰੱਖਣਾ। ਅਸੀਂ ਭਰਾ ਦੋਨੇ, ਛੋਟਾ ਭਾਈ ਹੈ ਸਾਡਾ ਹਰਿਆਣਾ, ਸਾਨੂੰ ਲੜਾਈ ਰੱਖਣਾ ਬਸ। ਸੋ ਇਹ ਬਹੁਤ ਵੱਡੀ game ਪੋਲੀਟੀਕਲ ਚੱਲ ਰਹੀ ਹੈ। ਹੁਣ ਇਹਨਾਂ ਦੇ ਪੱਤੇ ਖੁੱਲ ਰਹੇ ਆ, ਅਸਲ 'ਚ ਕਾਂਗਰਸ ਦੇ ਵੀ ਖੁੱਲ ਰਹੇ ਆ ਵੀ ਕਿਵੇਂ ਚਾਂਦੀ ਦੀਆਂ ਕਹੀਆਂ, ਕਿਵੇਂ ਇਕਿਆਸੀਆਂ ਬਿਆਸੀਆਂ 'ਚ ਸਾਰੀ ਗੱਲ ਦੱਸਤੀ ਆ ਮੰਨੇ, ਮੈਂ ਰਿਪੀਟ ਨਹੀਂ ਕਰਨੀ ਚਾਹੁੰਦਾ। ਤੇ ਹੁਣ ਇਹ ਪਾਣੀ ਦੇ ਰਾਖੇ ਬਣ ਗਏ। ਇੱਥੇ ਇਸੇ ਵਿਧਾਨ ਸਭਾ 'ਚ ਕੈਪਟਨ ਸਾਹਿਬ ਨੇ ਬਿੱਲ ਪਾਸ ਕਰਤਾ, ਉਹ ਰਾਸ਼ਟਰਪਤੀ ਨੂੰ ਭੇਜਤਾ, ਰਾਸ਼ਟਰਪਤੀ ਨੇ ਸੁਪਰੀਮ ਕੋਰਟ 'ਚ ਭੇਜਤਾ, ਆ ਚੱਲੀ ਜਾਂਦਾ ਹਜੇ ਤੱਕ।